ਬਾਪੂ ਨੂੰ ਕਿਹਾ ਸਿੱਧੀ ਕਰਕੇ ਦੇਖ ਲਓ। ਆਹ ਜੀ ਮਹਾਰਾਜ ਜੀ, ਗੰਨਾ ਨਾ ਲਾਇਓ ਕੋਈ, ਆ ਦੇਖ ਲਓ ਹਾਲ।
ਹੋ ਗਿਆ।
ਖੜ ਜੋ ਖੜ ਚੁੱਪ ਕਰ।
ਅਮਨ, ਕੀ ਹੋ ਗਿਆ ਦੀ? ਬਚਤ ਰਹਿ ਗਈ ਜਾਣ ਦੀ ਟਰੈਲੀ?
ਹਾਂਜੀ ਹਾਂਜੀ, ਬਚਤ ਤਾਂ ਰਹਿ ਗਈ ਜੀ। ਇੱਕ ਤਾਂ ਪਹੀ ਛੋਟੀ ਆ, ਗੰਨਾ ਉਧਰੋਂ ਜਦ ਟਰਾਲੀ ਭਰ ਕੇ ਤੋਰੀ, ਪਹੀ ਦੇ ਵਿੱਚ ਟੋਏ ਹੋਣ ਕਾਰਨ ਟਰਾਲੀ ਝੋਲ ਮਾਰ ਗਈ।
ਹਾਂ।
ਫਿਰ ਕਿਹਾ ਸਾਡੇ ਟੱਕਰੇ ਹੋਏ ਨੇ ਗੰਨੇ ਦੀ, ਜਾਣੀ ਤਾਂ ਟਰਾਲੀ ਕੱਲ੍ਹ ਨੂੰ ਸੀ, ਹੁਣ ਇੱਕ ਦਿਨ ਹੋਰ ਲੇਟ ਜਾਊ, ਪਰਸੋਂ ਨੂੰ ਜਾਊ।
ਅੱਛਾ ਅੱਛਾ। ਹਾਂ।
ਹੁਣ
ਮੌਕੇ ਤੇ ਫਿਰ ਜੇਬੀਸੀ ਮੰਗਾਈ, ਜੇਬੀਸੀ ਨਾਲ ਇੱਕ ਸਾਈਡ ਤੋਂ ਧੱਕ ਮਾਰ ਕੇ ਫੇਰ ਟਰਾਲੀ ਕੱਢੀ ਆ।
ਹੁਣ ਜੇਸੀਬੀ ਨਾਲ ਕੱਢੀ ਆ।
ਨਹੀਂ, ਹੁਣ ਨੂੰ ਤਾਂ ਪਹੁੰਚ ਜਾਣਾ ਤੀ ਆਪਣੇ ਖੰਨੇ ਨੇੜੇ।
ਹਾਂਜੀ, ਹੁਣ ਨੂੰ ਤਾਂ ਪਹੁੰਚੇ ਹੁੰਦੇ।
ਹੁਣ ਨੂੰ ਤਾਂ ਪਹੁੰਚ ਜਾਣਾ, ਹੁਣ ਨੂੰ ਤਾਂ ਟਰਾਲੀ ਮਿੱਲ 'ਚ ਪਹੁੰਚ ਜਾਣੀ ਸੀ,
ਹੂੰ।
ਇਹਦਾ ਬਸ ਇੱਕ ਲੇਬਰ ਨੇ ਸਤਾ ਲਿਆ, ਉਹ ਨਹੀਂ ਟਾਈਮ ਤੇ ਮਿਲਦੇ, ਜੇ ਉਹ ਹੀ ਮਿਲ ਜਾਂਦੇ ਨੇ ਫਿਰ ਆ ਟਰਾਲੀ ਦਾ ਹੋ ਜਾਂਦਾ ਕੁਛ ਨਾ ਕੁਛ।
ਫਿਰ ਪਰਚੀ ਨਹੀਂ ਮਿਲਦੀ।
ਬੁਰਾ ਹਾਲ ਹੈ ਜੀ ਸਾਡਾ ਤਾਂ, ਮੁੜ ਕੇ ਗੰਨਾ ਨਾ ਲਾਇਓ ਕੋਈ।
ਇੱਥੇ ਇੱਥੇ
ਇੱਥੇ ਟਰਾਲੀ ਤੁਸੀਂ ਆ।
ਇੱਥੇ ਤੁਸੀਂ ਆਏ?
ਹਾਂਜੀ ਹਾਂਜੀ ਹਾਂਜੀ, ਉਰੇ ਤੋਂ ਸੀਗੀ।
ਠੀਕ ਆ।
ਬੜਾ ਬੁਰਾ ਹਾਲ ਹੈ।
ਆ ਪਈ ਆ ਹੈ ਜੀ।
ਹਾਂ, ਇਹ ਪਈ।
ਆਹ ਪਈ ਹੈ ਜੀ ਸਾਡੀ
ਠੀਕ ਆ। ਆ ਖਾਸੀ ਦੂਰ ਤੱਕ ਗਿਆ ਹੋਇਆ ਗੰਨਾ।
ਇਹ ਜੇਸੀਬੀ। ਹਾਂਜੀ, ਗੰਨਾ ਦਾ ਖਾਸਾ ਚਲਾ ਗਿਆ ਜੀ, ਪੰਜ ਪੰਜ ਫੁੱਟ ਬਾਹਰ ਟਰਾਲੀ ਤੋਂ। ਕਹਿੰਦਾ ਫਿਰ ਜੇਸੀਬੀ ਨਾਲ ਧੱਕ ਮਰਾ ਕੇ ਅੰਦਰ ਨੂੰ ਖਿੱਚੀ ਆ।
ਅੱਛਾ, ਹੁਣ ਉਹ ਜਾ ਰਹੇ ਨੇ ਜੀ।
ਹਾਂਜੀ, ਉਹ ਜਾਂਦੇ ਨੇ ਹੁਣ ਉੱਥੇ ਪੰਪ ਤੇ ਕੱਢ ਦਾਂਗੇ ਟਰਾਲੀ, ਉੱਥੇ ਪ੍ਰੋਪਰ ਸੈੱਟ ਕਰਕੇ ਇੱਕ ਅੱਧੀ ਹੋਰ ਲੱਜ ਪਾ ਦਾਂਗੇ, ਫਿਰ ਕੱਲ੍ਹ ਨੂੰ ਲੈ ਕੇ ਜਾਣਗੇ।
ਹੂੰ। ਚਲੋ ਠੀਕ ਆ, ਬਚਤ ਰਹਿ ਗਈ।
ਹਾਂ, ਬਚਤ ਹੈਗੀ ਜੀ, ਬਚਤ ਆ ਜੀ।
ਹਾਂਜੀ, ਬਚਤ ਰਹਿ ਗਈ,
ਇੱਕ ਤਾਂ ਇਹ ਫਿਰਦੇ ਹੁੰਦੇ ਨੇ ਆਲੇ ਦੁਆਲੇ, ਇਹ ਤਾਂ ਥੱਲੇ ਆ ਗਏ।
ਚਲੋ ਕੋਈ ਨਹੀਂ, ਠੀਕ।
ਹਾਦਸੇ ਤੋਂ ਬਚਤ ਰਹਿ ਗਈ ਮੇਨ ਗੱਲ ਦਾ।
ਕੋਈ ਨਹੀਂ,
ਚਲੋ ਠੀਕ ਆ, thank you.
Okay ਜੀ।
ਚੰਗਾ ਜੀ, ਚੰਗਾ ਜੀ।